ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਨੋ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਜੇਤਾ ਕੱਸ ਕੇ ਪੜ੍ਹਨਾ ਜੀ, ਸੰਸਾਰ, ਸੰਸਾਰ ਨਹੀਂ ਕਹਿਣਾ, ਸੱਸੇ ਦੀ ਟਿੱਪੀ ਬੋਲਣੀ ਹੈ, ਸੰਸਾਰ। ਡਿਠੈ ਮੁਕਤ ਨ ਹੋਵਈ, ਜਿਚਰ ਸ਼ਬਦ ਨ ਕਰੇ ਵਿਚਾਰ। ਡਿਠੈ ਡੱਡੇ ਤੇ ਅਧਕ, ਠੱਠੇ ਤੇ ਦੁਲਾਵਾਂ ਲਾਉਣੀਆਂ, ਡਿੱਠੇ ਵੀ ਨਹੀਂ ਕਹਿਣਾ। ਡਿਠੈ ਮੁਕਤ, ਕੱਕਾ ਪੂਰਾ, ਮੁਕਤ ਨਹੀਂ ਕਹਿਣਾ, ਮੁਕਤ। ਮੁਕਤ ਹੋਵਈ, ਹੋਵੀ ਨਹੀਂ ਕਹਿਣਾ, ਹੋਵਈ। ਜਿਚਰ ਕੱਸ ਕੇ ਬੋਲਣਾ ਜੀਓ। ਹਉਮੈ ਮੈਲ ਨ ਚੁੱਕਈ, ਨਾਮ ਨਾ ਲੱਗੈ ਪਿਆਰ। ਚੁੱਕਈ ਚੱਚੇ ਤੇ ਅਧਕ, ਚੁੱਕੀ ਨਹੀਂ ਕਹਿਣਾ, ਚੁੱਕਈ। ਲੱਗੈ ਲੱਲੇ ਤੇ ਅਧਕ ਲਾ ਕੇ ਗੱਗੇ ਦੀਆਂ ਦੁਲਾਵਾਂ ਪੜ੍ਹਨੀਆਂ ਹਨ ਜੀ। ਇਕ ਆਪੇ ਬਖਸ਼ ਮਿਲਾਇਨ, ਦੁਬਿਧਾ ਤਜ ਵਿਕਾਰ। ਬਖਸ਼ ਕੱਕਾ ਨਾ ਬਣੇ, ਬਖਸ਼ ਨਹੀਂ ਕਹਿਣਾ, ਬਖਸ਼ ਖੱਖਾ ਪੂਰਾ ਪੜ੍ਹਨਾ ਹੈ। ਦੁਬਿਧਾ, ਦੁਬਿਧਾ ਨਹੀਂ ਕਹਿਣਾ, ਦੁਬਿਧਾ। ਬੱਬੇ ਦੀ ਸਿਹਾਰੀ ਪੜ੍ਹਨੀ ਆ, ਦੁਬਦਾ ਵੀ ਨਹੀਂ ਕਹਿਣਾ, ਦੁਬਿਧਾ। ਵਿਕਾਰ ਵਾਵੇ ਦੀ ਸਿਹਾਰੀ ਪੜ੍ਹਨੀ ਆ, ਵਿਕਾਰ ਨਹੀਂ ਕਹਿਣਾ, ਵਿਕਾਰ। ਨਾਨਕ ਇਕ ਦਰਸ਼ਨ ਦੇਖ ਮਰ ਮਿਲੇ, ਸਤਿਗੁਰ ਹੇਤ ਪਿਆਰ। ਮਹੱਲਾ ਤੀਜਾ। ਸਤਿਗੁਰੂ ਨਾ ਸੇਵਿਓ, ਮੂਰਖ ਅੰਧ ਗਵਾਰ। ਦੂਜੈ ਭਾਏ ਬਹੁਤ ਦੁੱਖ ਲਾਗਾ, ਜਲਤਾ ਕਰੇ ਪੁਕਾਰ। ਜਿਨ ਕਾਰਣ ਗੁਰੂ ਵਿਸਾਰਿਆ, ਸੇ ਨ ਉਪਕਰੇ ਅੰਤੀ ਵਾਰ।
ਉਪਕਰੇ, ਉਪਕਰੇ ਨਹੀਂ ਕਹਿਣਾ, ਉਪਕਰੇ ਇਕੱਠਾ। ਨਾਨਕ ਗੁਰਮਤਿ ਸੁਖ ਪਾਇਆ, ਬਖਸੇ ਬਖਸ਼ਣਹਾਰ। ਗੁਰਮਤੀ ਮੰਮੇ ਤੇ ਅਧਕ ਲਾਉਣੀ ਹੈ। ਬਖਸੇ ਬਖਸ਼ਣਹਾਰ, ਦੋਹਾਂ ਸ਼ਬਦਾਂ ਵਿੱਚ ਖੱਖਾ ਪੂਰਾ ਪੜ੍ਹਨਾ, ਬਖਸੇ ਬਖਸ਼ਣਹਾਰ ਨਹੀਂ ਕਹਿਣਾ, ਬਖਸੇ ਬਖਸ਼ਣਹਾਰ। ਪੌੜੀ। ਤੂੰ ਆਪੇ ਆਪ ਆਪ ਸਭ ਕਰਤਾ, ਕੋਈ ਦੂਜਾ ਹੋਏ ਸੋ ਅਵਰੋ ਕਹੀਐ। ਹਰ ਆਪੇ ਬੋਲੇ ਆਪ ਬੁਲਾਵੈ, ਹਰ ਆਪੇ ਜਲ ਥਲ ਰਵ ਰਹੀਐ। ਰਹੀਐ, ਰਹੀਐ ਨਹੀਂ ਕਹਿਣਾ, ਰਹੀਐ। ਹਰ ਆਪੇ ਮਾਰੈ ਹਰ ਆਪੇ ਛੋਡੈ, ਮਨ ਹਰ ਸਰਣੀ ਪੜ ਰਹੀਐ। ਪੜ ਰਹੀਐ, ਪੜ ਪੈ ਜਾਣਾ, ਪੜ ਨਹੀਂ ਕਹਿਣਾ, ਪੜ। ਹਰ ਬਿਨ ਕੋਈ ਮਾਰ ਜਿਵਾਲ ਨਾ ਸਕੈ, ਮਨ ਹੋਏ ਨਿਚਿੰਦ ਨਿਸਲ ਹੋਏ ਰਹੀਐ। ਨਿਚਿੰਦ ਇਕੱਠਾ, ਨਿਸਲ ਕੱਸ ਕੇ, ਨਿਸਲ ਨਹੀਂ ਕਹਿਣਾ, ਨਿਸਲ। ਉਠਦਿਆਂ ਬਹਿਦਿਆਂ ਸੁੱਤਿਆਂ ਸਦਾ ਸਦਾ ਹਰ ਨਾਮ ਧਿਆਈਐ। ਜਨ ਨਾਨਕ ਗੁਰਮੁਖ ਹਰ ਲਹੀਐ ਸੁਧ। ਉਠਦਿਆਂ ਬਹਿੰਦਿਆਂ ਸੁੱਤਿਆਂ, ਬਿੰਦੀ ਸਹਿਤ ਅਧਕ ਲਾ ਕੇ, ਸੁੱਧ ਸੱਸੇ ਤੇ ਅਧਕ ਲਾ ਕੇ ਪੜ੍ਹਨਾ ਜੀ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੋਰਠ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ। ਸਭਨਾ ਮਰਣਾ ਆਇਆ ਵਿਛੋੜਾ ਸਭਨਾ। ਘਰ ਪਹਿਲਾ ਚੌਪਦੇ, ਚੌਪਦੇ ਇਕੱਠਾ ਪੜ੍ਹਨਾ ਹੈ, ਚੌਪ ਦੇ ਨਹੀਂ ਕਹਿਣਾ, ਚੌਪਦੇ। ਪੁੱਛੋ ਜਾਏ ਸਿਆਣਿਆ ਆਗੈ ਮਿਲਣ ਕਿੰਨਾ। ਪੁੱਛੋ, ਪੱਪੇ ਤੇ ਅਧਕ ਹਾਹੇ ਦੇ ਔਂਕੜ ਪੁੱਛੋ ਨਹੀਂ ਕਹਿਣਾ, ਪੁੱਛੋ ਕਿੰਨਾ, ਕਿੰਨਾ ਦਾ ਮਿਲਾਪ ਹੁੰਦਾ ਹੈ, ਕਿਨਾਹ ਨਹੀਂ ਕਹਿਣਾ, ਕਿੰਨਾ। ਜਿਨ ਮੇਰਾ ਸਾਹਿਬ ਵਿਸਰੈ ਵੱਡੜੀ ਵੇਦਨ ਤਿਨਾਹ। ਤਿਨਾਹ, ਤਿੰਨਾਂ ਨੂੰ, ਉਹਨਾਂ ਨੂੰ, ਤਿਨਾਹ ਨਹੀਂ ਕਹਿਣਾ, ਤਿੰਨਾਹ। ਭੀ ਸਾਲਾਹਿਓ ਸਾਚਾ ਸੋਏ, ਜਾ ਕੀ ਨਦਰ ਸਦਾ ਸੁਖ ਹੋਏ। ਰਹਾਉ। ਸਾਲਾਹਿਓ, ਸੱਸੇ ਕੰਨਾ ਸਾ ਹੋ ਗਿਆ, ਲੱਲੇ ਕੰਨਾ ਹਾਹੇ ਸਿਹਾਰੀ ਲਾਹੇ, ਹਾਹੇ ਔਂਕੜ ਹੋ, ਇਹਨੂੰ ਸਲਾਹਿਓ ਨਹੀਂ ਕਹਿਣਾ, ਸਾਲਾਹਿਓ। ਵੱਡਾ ਕਰ ਸਾਲਾਹਣਾ ਹੈ ਭੀ ਹੋਸੀ ਸੋਏ। ਸਾਲਾਹਣਾ, ਸੱਸੇ ਦਾ ਕੰਨਾ, ਸਲਾਹਣਾ ਨਹੀਂ ਕਹਿਣਾ, ਹਾਹਾ ਵੀ ਪੂਰਾ ਪੜ੍ਹਨਾ ਹੈ, ਸੱਸੇ ਦਾ ਕੰਨਾ ਵੀ ਪੂਰਾ ਬੋਲਣਾ ਹੈ, ਸਾਲਾਹਣਾ। ਸਭਨਾ ਦਾਤਾ ਏਕ ਤੂੰ, ਮਾਣਸ ਦਾਤ ਨ ਹੋਏ। ਜੋ ਤਿਸ ਭਾਵੈ ਸੋ ਥੀਐ, ਰਨ ਕੇ ਰੁੰਨੈ ਹੋਏ। ਧਰਤੀ ਉੱਪਰ ਕੋਟ ਗੜ੍ਹ, ਕੀਤੀ ਗਈ ਵਜਾਏ। ਕੋਟ ਗੜ੍ਹ, ਧਰਤੀ ਉੱਪਰ, ਊੜੇ ਤੇ ਅਧਕ ਉੱਪਰ, ਕੋਟ ਗੜ੍ਹ, ਗੜ੍ਹ ਭਾਰਾ, ਭਾਵ ਕਿਲਾ, ਇਹਨੂੰ ਗੜ੍ਹ ਨਹੀਂ ਕਹਿਣਾ, ਗੜ੍ਹ। ਕੇਤੀ, ਕੇਤੀ ਨਹੀਂ ਕਹਿਣਾ, ਕੇਤੀ ਕੱਸ ਕੇ। ਜੋ ਅਸਮਾਨ ਨ ਮਾਵਨੀ, ਤਿਨ ਨੱਕ ਨੱਥਾਂ ਪਾਏ। ਤਿੰਨ ਨੱਕ, ਦੋਏ ਸ਼ਬਦ ਵੱਖ-ਵੱਖ ਪੜ੍ਹਨੇ ਆ, ਨੰਨੇ ਤੇ ਅਧਕ ਨੱਕ, ਅਧਕ ਲਾ ਕੇ ਪੜ੍ਹਨਾ ਹੈ, ਤਿੰਨ ਨੱਕ ਨਹੀਂ ਕਹਿਣਾ। ਤਿੰਨ ਨੱਕ ਨੱਥਾਂ, ਇਹਨੂੰ ਨਥਾ ਨਹੀਂ ਕਹਿਣਾ, ਨੱਥਾਂ ਨੰਨੇ ਤੇ ਅਧਕ ਵੀ ਲਾਉਣੀ ਹੈ, ਥੱਥੇ ਨੂੰ ਕੰਨਾ ਬਿੰਦੀ ਸਾਹਿਤ, ਨੱਕ ਵਿੱਚ ਪਾਉਣ ਵਾਲੀ ਨੱਥ ਦਾ ਜ਼ਿਕਰ ਹੈ, ਨੱਥਾਂ ਬੰਨੇ ਜਾਣ ਦਾ ਸੂਚਕ। ਜੇ ਮਨ ਜਾਣਾ ਹੈ ਸੂਲੀਆ, ਕਾਹੇ ਮਿੱਠਾ ਖਾਹੇ। ਸੂਲੀਆ ਦੁੱਖ, ਸੂਲੀਆਂ ਨਹੀਂ ਕਹਿਣਾ, ਮਿੱਠਾ ਮੰਮੇ ਤੇ ਅਧਕ ਲਾਉਣੀ ਹੈ ਜੀ। ਨਾਨਕ ਔਗੁਣ ਜੇਤੜੇ, ਤੇਤੇ ਗਲੀ ਜੰਜੀਰ। ਜੇਤੜੇ ਤੇਤੇ ਕੱਸ ਕੇ ਦੋਏ ਸ਼ਬਦ, ਗਲੀ ਜੰਜੀਰ ਗਲਾਂ ਵਿੱਚ, ਇਹਨੂੰ ਗੱਲੀ ਨਹੀਂ ਕਹਿਣਾ ਜਾਂ ਗਲੀ ਨਹੀਂ ਕਹਿਣਾ, ਗਲੀ। ਜੇ ਗੁਣ ਹੋਣ ਤਾਂ ਕੱਟੀਅਨ, ਸੇ ਭਾਈ ਸੇ ਵੀਰ। ਕੱਟੀਅਨ ਕੱਕੇ ਤੇ ਅਧਕ ਲਾਉਣੀ ਹੈ ਜੀ। ਅੱਗੇ ਗਏ ਨਾ ਮੰਨੀਅਨ, ਮਾਰ ਕੱਢਹੁ ਵੇ ਪੀਰ।
ਅੱਗੈ, ਆੜੇ ਤੇ ਅੱਧਕ ਲਾਉਣੀ ਹੈ, ਗੱਗੇ ਦੀਆਂ ਦੁਲਾਵਾਂ, ਅੱਗੇ ਨਹੀਂ ਕਹਿਣਾ, ਅੱਗੈ। ਕੱਢੋ, ਕੱਢੋ ਨਹੀਂ ਕਹਿਣਾ, ਕੱਕੇ ਤੇ ਅੱਧਕ ਲਾਉਣੀ ਹੈ, ਹਾਹੇ ਦੀ ਔਂਕੜ ਪੜ੍ਹਨੀ ਹੈ, ਕੱਢੋ। ਵੇ ਪੀਰ, ਇਕੱਠਾ ਪੜ੍ਹਨਾ ਹੈ ਜੀਓ।